ਜੈ ਸ਼੍ਰੀ ਰਾਮ ਜੀ। ਤੁਸੀਂ ਦੇਖ ਰਹੇ ਹੋ ਪੰਜਾਬ ਖਬਰਨਾਮਾ ਤੇ ਮੈਂ ਹਾਂ ਤੁਹਾਡਾ ਆਪਣਾ ARUN KURALI। ਪਿਛਲੇ ਸਾਲ ਕੁਰਾਲੀ ਸ਼ਹਿਰ ਦੇ ਵਿੱਚ ਜਨਮ ਅਸ਼ਟਮੀ ਦਾ ਤਿਉਹਾਰ ਬੜੇ ਹੀ ਧੂਮਧਾਮ ਦੇ ਨਾਲ ਮਨਾਇਆ ਗਿਆ ਸੀ ਤੇ ਤੁਹਾਨੂੰ ਤਸਵੀਰਾਂ ਨਾਲ ਦੀ ਨਾਲ ਦਿਖਾ ਰਿਹਾ ਕੁਰਾਲੀ ਦੇ ਵਾਰਡ ਨੰਬਰ 15 ਸ਼੍ਰੀ ਨਗਰ ਖੇੜਾ ਧਰਮਸ਼ਾਲਾ ਦੇ ਕੋਲ ਬਿਲਕੁਲ ਖੇੜਾ ਮੰਦਿਰ ਦੀਆਂ, ਜਿੱਥੇ ਕਿ ਪਿਛਲੇ ਸਾਲ ਜਦੋਂ ਜਨਮ ਅਸ਼ਟਮੀ ਦਾ ਤਿਉਹਾਰ ਮਨਾਇਆ ਗਿਆ ਸੀ ਤਾਂ ਉਸ ਵਕਤ ਬਰਸਾਤ ਹੋਈ ਸੀ, ਤਾਂ ਤਕਰੀਬਨ 1.5-1.5 ਫੁੱਟ ਪਾਣੀ ਦੇ ਵਿੱਚ ਲੰਘ ਕੇ ਸ਼ਰਧਾਲੂ ਖੇੜਾ ਮੰਦਿਰ ਵਿੱਚ ਗਏ ਸੀ ਤੇ ਉਸ ਤੋਂ ਬਾਅਦ ਇੱਕ ਸਾਲ ਬੀਤ ਗਿਆ, ਪਰ ਇਹਨਾਂ ਕੌਂਸਲਰਾਂ ਦੇ ਕੰਨਾਂ ਤੱਕ ਜੂੰ ਨਹੀਂ ਰੇਂਗੀ। ਇਸ ਵਾਰ ਫੇਰ ਹਾਲਾਤ ਤੁਹਾਨੂੰ ਵਿਖਾ ਰਹੇ ਹਾਂ। ਕੱਲ੍ਹ ਜਨਮ ਅਸ਼ਟਮੀ ਪੂਰਾ ਤਿਉਹਾਰ ਪੂਰੇ ਦੇਸ਼ ਦੇ ਵਿੱਚ ਬੜੇ ਧੂਮਧਾਮ ਦੇ ਨਾਲ ਮਨਾਇਆ ਜਾ ਰਿਹਾ ਹੈ ਤੇ ਅੱਜ ਫੇਰ ਤੇਜ਼ ਬਰਸਾਤ ਹੋ ਰਹੀ ਹੈ ਤੇ ਕੱਲ੍ਹ ਵੀ ਬਰਸਾਤ ਹੋਣੇ ਦੀ ਉਮੀਦ ਜਤਾਈ ਜਾ ਰਹੀ ਹੈ ਅਤੇ ਫੇਰ ਤੋਂ ਕੱਲ੍ਹ ਇੰਝ ਹੀ ਹੋਵੇਗਾ। ਲੋਕ ਨਾਲੇ ਦੇ ਗੰਦੇ ਪੈਰਾਂ ਦੇ ਨਾਲ ਖੇੜਾ ਬਾਦਸ਼ਾਹ ਦੇ ਦਰਬਾਰ ਦੇ ਵਿੱਚ ਪਹੁੰਚਣਗੇ ਅਤੇ ਜਨਮ ਅਸ਼ਟਮੀ ਦਾ ਤਿਉਹਾਰ ਇਸੀ ਮੰਦਿਰ ਦੇ ਵਿੱਚ ਬੜੇ ਧੂਮਧਾਮ ਦੇ ਨਾਲ ਮਨਾਇਆ ਜਾਂਦਾ ਹੈ ਤੇ ਹਜ਼ਾਰਾਂ ਲੱਖਾਂ ਦੀ ਤਾਦਾਦ ਦੇ ਵਿੱਚ ਇੱਥੇ ਸੰਗਤ ਆਉਂਦੀ ਹੈ ਅਤੇ ਫਿਰ ਤੋਂ ਉਹੀ ਹਾਲਾਤ ਸ਼ਹਿਰ ਦੇ ਵਿੱਚ ਬਣਨ ਜਾ ਰਹੇ ਨੇ। ਤੁਸੀਂ ਵੀ ਕਮੈਂਟ ਕਰਕੇ ਦੱਸਿਓ ਕਿ ਕਿੰਨੇ ਨੰਬਰ ਦੇਣਾ ਚਾਹੁੰਦੇ ਹੋ ਤੁਸੀਂ ਕੁਰਾਲੀ ਨਗਰ ਕੌਂਸਲ, ਜੋ ਕਿ ਕਾਂਗਰਸ ਦੀ ਕਮੇਟੀ ਬਣੀ ਹੋਈ ਹੈ, ਉਸ ਬਾਰੇ ਤੁਸੀਂ ਕੀ ਕਹੋਗੇ?